ਮੇਰਾ ਨਾਮ ਸ਼ਿੰਦਾ ਆ, ਮੈਂ ਗਿਆਰ੍ਹਵੀਂ ਕਲਾਸ ਵਿੱਚ ਪੜ੍ਹਦਾ ਸੀ। ਮੇਰੇ ਤੋਂ ਇਲਾਵਾ ਘਰ ਵਿੱਚ ਮੇਰੇ ਮੰਮੀ ਡੈਡੀ ਅਤੇ ਮੇਰਾ ਇੱਕ ਚਾਚਾ ਸੀ ਜੋ ਅਜੇ ਕੁਆਰਾ ਸੀ ਅਤੇ ਮੇਰੀ ਭੈਣ ਮੇਰੇ ਨਾਲੋਂ ਵੱਡੀ ਸੀ ਜੋ ਇੱਕ ਸਾਲ ਪਹਿਲਾਂ ਵਿਆਹੀ ਸੀ। ਮੇਰੀ ਭੈਣ ਪ੍ਰਾਈਵੇਟ ਸਕੂਲ 'ਚ ਟੀਚਰ ਦੀ ਜੋਬ ਕਰਦੀ ਆ। ਮੈਂ ਆਪਣੇ ਨਾਲ ਦੇ ਪਿੰਡ ਇੱਕ ਪ੍ਰਾਈਵੇਟ ਸਕੂਲ ਵਿੱਚ ਪੜ੍ਹਦਾ ਜੋ ਕਿ ਬਹੁਤ ਤਗੜਾ ਸਕੂਲ ਆ ਅਤੇ ਮੇਰਾ C B S E board ਸੀ। ਘਰਦਿਆਂ ਨੇ ਮੈਨੂੰ ਬਹੁਤ ਵਧੀਆ ਸਕੂਲ ਵਿੱਚ ਲਗਾਇਆ ਹੋਇਆ ਸੀ। ਡੈਡੀ ਦਾ ਕਹਿਣਾ ਸੀ ਕਿ ਤੂੰ ਵੀ ਆਪਣੀ ਭੈਣ ਵਾਂਗ ਪੜ੍ਹ ਲੈ ਅਤੇ ਨੌਕਰੀ 'ਤੇ ਲੱਗ ਜਾ। ਪਹਿਲਾਂ ਤਾਂ ਪ੍ਰਾਈਵੇਟ ਜੋਬ ਹੀ ਕਰਨੀ ਪੈਂਦੀ ਆ ਅਤੇ ਬਾਅਦ ਵਿੱਚ ਹੌਲੀ ਹੌਲੀ ਬੰਦਾ ਸਰਕਾਰੀ ਜੋਬ 'ਤੇ ਲੱਗ ਜਾਂਦਾ ਆ। ਪਰ ਮੈਨੂੰ ਇੱਥੇ ਜੋਬ ਕਰਨ ਨਾਲੋਂ ਬਾਹਰ ਜਾਣਾ ਜ਼ਿਆਦਾ ਪਸੰਦ ਸੀ। ਮੈਂ ਕੈਨੇਡਾ ਜਾਣਾ ਚਾਹੁੰਦਾ ਸੀ, ਪਰ ਡੈਡੀ ਇਸ ਗੱਲ ਲਈ ਨਹੀਂ ਮੰਨਦੇ ਸੀ। ਉਹ ਕਹਿੰਦੇ ਸੀ ਕਿ ਸਾਡਾ ਤੂੰ ਇਕੱਲਾ ਇਕੱਲਾ ਮੁੰਡਾ, ਅਸੀਂ ਤੈਨੂੰ ਕੈਨੇਡਾ ਨਹੀਂ ਭੇਜਣਾ। ਸਾਡੀਆਂ ਅੱਖਾਂ ਸਾਹਮਣੇ ਚਾਹੇ ਇੱਥੇ ਪ੍ਰਾਈਵੇਟ ਜੋਬ ਕਰ ਲਵੀਂ, ਪਰ ਅਸੀਂ ਤੈਨੂੰ ਬਾਹਰ ਨਹੀਂ ਭੇਜਣਾ। ਮੇਰਾ ਚਾਚਾ ਜੋ ਕਿ ਅਜੇ ਕੁਆਰਾ ਸੀ, ਉਹ ਵੀ ਮੇਰਾ ਬੜਾ ਮੋਹ ਕਰਦਾ ਸੀ। ਮੇਰੀ ਚਾਚੇ ਨਾਲ ਬੜੀ ਬਣਦੀ ਸੀ। ਚਾਚਾ ਅਤੇ ਮੇਰਾ ਡੈਡੀ ਦੋਵੇਂ ਖੇਤੀ ਕਰਦੇ ਸੀ। ਕਦੇ-ਕਦੇ ਮੈਂ ਵੀ ਉਹਨਾਂ ਨਾਲ ਖੇਤ ਚਲਿਆ ਜਾਂਦਾ ਸੀ। ਡੈਡੀ ਮੈਨੂੰ ਹਮੇਸ਼ਾ ਟੋਕਦੇ ਸੀ ਕਿ ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦਿਆ ਕਰ, ਤੂੰ ਜ਼ਿਆਦਾ ਖੇਤੀ ਵੱਲ ਧਿਆਨ ਨਾ ਦਿਆ ਕਰ, ਨਹੀਂ ਤਾਂ ਬਸ ਖੇਤੀ ਜੋਗਾ ਹੀ ਰਹਿ ਜਾਵੇਂਗਾ। ਚਾਚਾ ਹੱਸਣ ਲੱਗ ਜਾਂਦਾ ਸੀ ਕਿ ਜੱਟਾਂ ਦਾ ਮੁੰਡਾ ਆ, ਖੇਤ ਤਾਂ ਗੇੜਾ ਮਾਰੇਗਾ ਹੀ। ਪਰ ਡੈਡੀ ਕਹਿੰਦੇ ਸੀ ਹੋਰ ਨਾ ਕਿਤੇ ਪੱਕਾ ਖੇਤੀ ਵਿੱਚ ਹੀ ਆਪਣੇ ਵਾਂਗੂ ਲੱਗ ਜਾਵੇ। ਮੈਨੂੰ ਟਰੈਕਟਰ ਚਲਾਉਣ ਦਾ ਬੜਾ ਸ਼ੌਂਕ ਸੀ। ਮੈਂ ਟਰੈਕਟਰ, ਗੱਡੀ ਸਭ ਕੁਝ ਚਲਾ ਲੈਂਦਾ ਸੀ, ਕਿਉਂਕਿ ਮੈਂ ਨਿੱਕੇ ਹੁੰਦੇ ਹੀ ਮੋਟਰਸਾਈਕਲ ਵੀ ਸਿੱਖ ਲਿਆ ਸੀ। ਚਾਚੇ ਦੀ ਵੀ ਹੁਣ ਵਿਆਹ ਦੀ ਉਮਰ ਹੋ ਗਈ ਸੀ। ਮੰਮੀ ਡੈਡੀ ਚਾਚੇ ਦੇ ਵਿਆਹ ਦੀਆਂ ਗੱਲਾਂ ਕਰਦੇ ਰਹਿੰਦੇ ਸੀ। ਚਾਚਾ ਕਹਿ ਦਿੰਦਾ ਸੀ, ਵਿਆਹ ਕਰਾ ਕੇ ਕੀ ਕਰਨਾ, ਮੇਰਾ ਤਾਂ ਤੁਸੀਂ ਹੀ ਪਰਿਵਾਰ ਹੋ। ਪਰ ਮੰਮੀ ਕਹਿੰਦੀ ਸੀ ਕਿ ਹੁਣ ਮੰਮੀ ਡੈਡੀ ਦੇ ਜਾਣ ਤੋਂ ਬਾਅਦ ਤੂੰ ਸਾਡੀ ਜ਼ਿੰਮੇਵਾਰੀ ਆ, ਹੁਣ ਅਸੀਂ ਹੀ ਤੇਰੇ ਬਾਰੇ ਸੋਚਣਾ ਅਤੇ ਮੈਂ ਚਾਹੁੰਦੀ ਹਾਂ ਕਿ ਹੁਣ ਤੇਰਾ ਵੀ ਵਿਆਹ ਕੀਤਾ ਜਾਵੇ। ਪਰ ਚਾਚਾ ਇਸ ਗੱਲ ਨੂੰ ਅਣਗੌਲਿਆ ਕਰ ਦਿੰਦਾ ਸੀ। ਤਾਂ ਮੰਮੀ ਡੈਡੀ ਨੇ ਚਾਚੇ ਲਈ ਕੁੜੀ ਵੇਖਣੀ ਸ਼ੁਰੂ ਕਰ ਦਿੱਤੀ, ਪਰ ਚਾਚਾ ਤਾਂ ਵਿਆਹ ਲਈ ਤਿਆਰ ਨਹੀਂ ਸੀ। ਫਿਰ ਡੈਡੀ ਨੇ ਇੱਕ ਦਿਨ ਬਿਠਾ ਕੇ ਚਾਚੇ ਨਾਲ ਗੱਲ ਕੀਤੀ ਕਿ ਦੇਖ, ਤੇਰਾ ਵੀ ਆਪਣਾ ਪਰਿਵਾਰ ਚਾਹੀਦਾ, ਅਸੀਂ ਖੁਸ਼ ਹੋਵਾਂਗੇ ਕਿ ਤੂੰ ਵੀ ਸਾਡੇ ਬਰਾਬਰ ਹੋਵੇਂ। ਹੌਲੀ ਹੌਲੀ ਇੱਦਾਂ ਕਰਕੇ ਡੈਡੀ ਨੇ ਚਾਚੇ ਨੂੰ ਵਿਆਹ ਲਈ ਮਨਾ ਲਿਆ। ਜਦੋਂ ਚਾਚੇ ਨੇ ਵਿਆਹ ਲਈ ਹਾਂ ਕਰ ਦਿੱਤੀ ਤਾਂ ਘਰਦਿਆਂ ਨੇ ਕਾਫੀ ਸਾਰੀਆਂ ਕੁੜੀਆਂ ਦੀਆਂ ਫੋਟੋਆਂ ਚਾਚੇ ਨੂੰ ਵਿਖਾਈਆਂ ਤਾਂ ਚਾਚਾ ਕਹਿੰਦਾ, ਮੈਂ ਕੀ ਪਸੰਦ ਕਰਨੀ ਆ, ਤੁਸੀਂ ਆਪ ਹੀ ਵੇਖ ਲਵੋ। ਚਾਚਾ ਥੋੜ੍ਹਾ ਦੇਸੀ ਟਾਈਪ ਦਾ ਸੀ। ਚਾਚਾ ਜ਼ਿਆਦਾ ਮਾਡਰਨ ਨਹੀਂ ਸੀ। ਚਾਚੇ ਨੂੰ ਤਾਂ ਬਸ ਖੇਤੀ ਕਰਨ ਦਾ ਸ਼ੌਂਕ ਸੀ। ਉਹ ਵਿਆਹ ਦੇ ਮਾਮਲੇ ਵਿੱਚ ਘੱਟ ਹੀ ਇੰਟਰਸਟ ਰੱਖਦਾ ਸੀ। ਚਾਚਾ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਸੀ, ਪਰ ਸਾਡੇ ਪੈਲੀ ਖੁੱਲ੍ਹੀ ਹੋਣ ਕਰਕੇ ਚਾਚੇ ਨੂੰ ਇੱਕ ਤੋਂ ਇੱਕ ਵਧੀਆ ਰਿਸ਼ਤਾ ਆਉਂਦਾ ਸੀ। ਚਾਚਾ ਮੈਨੂੰ ਹੱਸਣ ਲੱਗ ਪਿਆ ਕਿ ਚੱਲ ਭਤੀਜ, ਤੂੰ ਹੀ ਕੁੜੀਆਂ ਦੀਆਂ ਫੋਟੋਆਂ ਵੇਖ ਲਾ ਅਤੇ ਤੂੰ ਹੀ ਆਪਣੇ ਲਈ ਚਾਚੀ ਪਸੰਦ ਕਰ ਲਾ। ਮੈਂ ਫੋਟੋ ਵੇਖਣ ਲੱਗਾ ਤਾਂ ਮੈਂ ਕਿਹਾ, ਚਾਚਾ ਮੈਨੂੰ ਤਾਂ ਸਾਰੀਆਂ ਹੀ ਵਧੀਆ ਲੱਗਦੀਆਂ ਨੇ, ਤੂੰ ਵੇਖ ਲਾ, ਤੈਨੂੰ ਜਿਹੜੀ ਪਸੰਦ ਆ ਆਪਾਂ ਉਹਦੇ ਨਾਲ ਹੀ ਤੇਰਾ ਵਿਆਹ ਕਰ ਦੇਵਾਂਗੇ। ਇਸ ਤਰ੍ਹਾਂ ਅਸੀਂ ਚਾਚਾ ਭਤੀਜਾ ਇੱਕ ਦੂਜੇ ਨੂੰ ਮਜ਼ਾਕ ਕਰਨ ਲੱਗ ਪੈਂਦੇ ਸੀ। ਫਿਰ ਮੇਰੀ ਮੰਮੀ ਕਹਿਣ ਲੱਗ ਪਈ ਕਿ ਮੈਨੂੰ ਵੀ ਕੁੜੀ ਵੇਖ ਕੇ ਪਸੰਦ ਕਰਨੀ ਪੈਣੀ ਆ, ਇਹਨੇ ਤਾਂ ਆਪ ਕੁਝ ਨਹੀਂ ਦੱਸਣਾ, ਇਹ ਤਾਂ ਬਸ ਸੰਗਦਾ ਰਹਿੰਦਾ। ਮੇਰੇ ਕੋਲੋਂ ਕਾਹਦੀ ਸੰਗ ਆ, ਮੈਂ ਤੇਰੀ ਵੱਡੀ ਭਰਜਾਈ ਆ ਅਤੇ ਤੇਰੀ ਮਾਵਾਂ ਵਰਗੀ ਆ।
ਮੈਂ ਹੀ ਤੇਰੇ ਲਈ ਕੁੜੀ ਪਸੰਦ ਕਰੂੰਗੀ। ਤਾਂ ਚਾਚਾ ਕਹਿਣ ਲੱਗਾ, ਭਾਬੀ ਤੁਸੀਂ ਦੋਵੇਂ ਇਕੱਠੀਆਂ ਨੇ ਰਹਿਣਾ, ਇਸ ਕਰਕੇ ਤੂੰ ਆਪਣੀ ਪਸੰਦ ਦੀ ਕੋਈ ਸਾਊ ਜਿਹੀ ਕੁੜੀ ਲੱਭ ਕੇ ਲੈ ਆ, ਹੋਰ ਨਾ ਕਿਤੇ ਇੱਦਾਂ ਦੀ ਆ ਜਾਵੇ ਜੋ ਆਪਣੇ ਘਰ ਨੂੰ ਖੇਰੂ ਖੇਰੂ ਕਰ ਦੇਵੇ ਤੇ ਪਰਿਵਾਰ ਨੂੰ ਅਲੱਗ ਕਰ ਦੇਵੇ, ਕਿਉਂਕਿ ਮੈਂ ਤਾਂ ਸਾਰੀ ਉਮਰ ਤੁਹਾਡੇ ਨਾਲ ਰਹਿਣਾ ਚਾਹੁੰਦਾ। ਮੇਰਾ ਤੇ ਵੱਡੇ ਭਰਾ ਦਾ ਪਹਿਲਾਂ ਤੋਂ ਹੀ ਬੜਾ ਪਿਆਰ ਆ ਤੇ ਹੁਣ ਜਵਾਕਾਂ ਨਾਲ ਵੀ ਮੇਰਾ ਬੜਾ ਪਿਆਰ ਆ, ਮੈਂ ਨਹੀਂ ਚਾਹੁੰਦਾ ਕਿ ਮੈਨੂੰ ਤੁਹਾਡੇ ਨਾਲੋਂ ਅਲੱਗ ਰਹਿਣਾ ਪਵੇ। ਤਾਂ ਮੰਮੀ ਕਹਿਣ ਲੱਗੀ ਕਿ ਇਹੀ ਤਾਂ ਮੈਂ ਡਰਦੀ ਹਾਂ ਕਿ ਕੋਈ ਇੱਦਾਂ ਦੀ ਕੁੜੀ ਨਾ ਆ ਜਾਵੇ ਜੋ ਪਰਿਵਾਰ ਵਿੱਚ ਵੰਡੀਆਂ ਪਾ ਦੇਵੇ। ਆਪਾਂ ਤਾਂ ਸ਼ੁਰੂ ਤੋਂ ਇਕੱਠੇ ਰਹੇ ਹਾਂ ਤੇ ਹੁਣ ਅੱਗੇ ਵੀ ਇਕੱਠੇ ਹੀ ਰਹਾਂਗੇ, ਅੱਗੇ ਬੱਚਿਆਂ ਦਾ ਤਾਂ ਪਤਾ ਨਹੀਂ, ਪਰ ਆਪਾਂ ਤਾਂ ਅਲੱਗ ਨਹੀਂ ਹੋਵਾਂਗੇ। ਮੰਮੀ ਨੇ ਆਪਣੇ ਪੇਕਿਆਂ ਵੱਲੋਂ, ਮਤਲਬ ਮੇਰੇ ਨਾਨਕਿਆਂ ਵੱਲੋਂ ਇੱਕ ਕੁੜੀ ਪਸੰਦ ਕੀਤੀ, ਪਰ ਉਹ ਕੁੜੀ ਬਹੁਤ ਜ਼ਿਆਦਾ ਪੜ੍ਹੀ ਲਿਖੀ ਸੀ। ਉਹ ਤਾਂ ਜ਼ਿਆਦਾ ਪੜ੍ਹਿਆ ਲਿਖਿਆ ਮੁੰਡਾ ਭਾਲਦੀ ਸੀ ਤੇ ਉਹ ਚਾਹੁੰਦੀ ਸੀ ਕਿ ਮੈਂ ਇੱਥੇ ਆ ਕੇ ਨੌਕਰੀ ਕਰਾਂ, ਪਰ ਚਾਚਾ ਇਸ ਗੱਲ ਲਈ ਤਿਆਰ ਨਹੀਂ ਸੀ। ਚਾਚਾ ਕਹਿੰਦਾ ਕਿ ਜਿਹੜੀ ਆਪ ਇੰਨੀ ਪੜ੍ਹੀ ਲਿਖੀ ਆ, ਉਹ ਮੇਰੇ ਨਾਲ ਕਿੱਥੇ ਰਹਿ ਸਕੂਗੀ, ਉਹ ਤਾਂ ਸਾਰੀ ਉਮਰ ਮੈਨੂੰ ਨਖਰੇ ਦਿਖਾਉਂਦੀ ਰਹੂਗੀ ਤੇ ਆਪਾਂ ਨੂੰ ਤਾਂ ਘਰ ਦੇ ਕੰਮਕਾਜ ਵਾਲੀ ਕੁੜੀ ਚਾਹੀਦੀ ਆ। ਤੇ ਫਿਰ ਘਰਦਿਆਂ ਨੇ ਸਲਾਹ ਕੀਤੀ ਤੇ ਉੱਥੇ ਰਿਸ਼ਤੇ ਲਈ ਜਵਾਬ ਦੇ ਦਿੱਤਾ। ਉਹ ਤਾਂ ਪੈਲੀ ਵੇਖ ਕੇ ਰਿਸ਼ਤਾ ਕਰਨ ਲਈ ਤਿਆਰ ਸੀ। ਬੇਸ਼ੱਕ ਚਾਚਾ ਘੱਟ ਪੜ੍ਹਿਆ ਲਿਖਿਆ ਸੀ, ਪਰ ਉਹਨਾਂ ਨੂੰ ਜ਼ਮੀਨ ਦਾ ਲਾਲਚ ਸੀ ਕਿ ਜ਼ਮੀਨ ਕਾਫੀ ਆਉਂਦੀ ਆ, ਕਿਉਂਕਿ ਘਰਦਿਆਂ ਨੇ ਕੋਈ ਦਾਜ ਵੀ ਨਹੀਂ ਮੰਗਿਆ ਸੀ, ਘਰ ਦੇ ਸਿਰਫ ਸਿੰਪਲ ਕੁੜੀ ਚਾਹੁੰਦੇ ਸੀ। ਫਿਰ ਮੰਮੀ ਨੇ ਇੱਕ ਕੁੜੀ ਹੋਰ ਪਸੰਦ ਕਰ ਲਈ ਜੋ ਕਿ ਸਿਰਫ ਬਾਰਾਂ ਤੱਕ ਪੜ੍ਹੀ ਹੋਈ ਸੀ ਤੇ ਘਰ ਦੇ ਕੰਮ ਵੀ ਜਾਣਦੀ ਸੀ। ਉਹ ਮੰਮੀ ਦੇ ਨਾਨਕਿਆਂ ਤੋਂ ਸੀ। ਹੁਣ ਚਾਚੇ ਦੀ ਦੇਖ ਦਿਖਾਈ ਹੋ ਗਈ ਸੀ ਤੇ ਸਾਰਿਆਂ ਨੇ ਦੱਸਿਆ ਕਿ ਕੁੜੀ ਬੜੀ ਸਾਊ ਆ, ਹਸਮੁਖ ਆ ਤੇ ਸਿਆਣੀ ਆ। ਚਾਚੇ ਦਾ ਰਿਸ਼ਤਾ ਪੱਕਾ ਹੋ ਗਿਆ ਸੀ ਤੇ ਹੁਣ ਘਰ ਵਿੱਚ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਸੀ। ਇੱਕ ਮਹੀਨੇ ਬਾਅਦ ਚਾਚੇ ਦਾ ਵਿਆਹ ਸੀ। ਮੈਨੂੰ ਤਾਂ ਵਿਆਹ ਦਾ ਬੜਾ ਚਾਅ ਸੀ। ਮੈਂ ਤਾਂ ਘਰਦਿਆਂ ਨੂੰ ਕਹਿ ਦਿੱਤਾ ਸੀ ਕਿ ਮੈਂ ਤਾਂ ਆਪਣੇ ਸਾਰੇ ਦੋਸਤਾਂ ਨੂੰ ਵਿਆਹ ਵਿੱਚ ਬੁਲਾਵਾਂਗਾ। ਵਿਆਹ ਬੜਾ ਤਕੜਾ ਕਰਨਾ ਸੀ। ਡੈਡੀ ਕਹਿੰਦੇ ਸੀ ਕਿ ਚਾਚੇ ਦੇ ਦਿਲ ਦੀ ਕੋਈ ਵੀ ਰੀਝ ਦਿਲ ਵਿੱਚ ਨਹੀਂ ਰਹਿਣ ਦੇਣੀ, ਸਾਰੀਆਂ ਪੂਰੀਆਂ ਕਰਾਂਗੇ, ਕਿਉਂਕਿ ਜੇ ਦਾਦਾ ਦਾਦੀ ਹੁੰਦੇ ਉਹ ਵੀ ਤਾਂ ਕਿੰਨੇ ਚਾਵਾਂ ਨਾਲ ਚਾਚੇ ਦਾ ਵਿਆਹ ਕਰਦੇ। ਚਾਚੇ ਤੇ ਡੈਡੀ ਦੀ ਬੜੀ ਬਣਦੀ ਸੀ ਤੇ ਚਾਚਾ ਡੈਡੀ ਤੇ ਮੰਮੀ ਦੀ ਕੋਈ ਗੱਲ ਨਹੀਂ ਮੋੜਦਾ ਸੀ। ਉਹ ਹਮੇਸ਼ਾ ਉਹਨਾਂ ਨੂੰ ਆਪਣੇ ਮਾਂ-ਪਿਓ ਵਾਂਗ ਮੰਨਦਾ ਸੀ। ਹੁਣ ਘਰ ਵਿੱਚ ਚਾਚੇ ਦੇ ਵਿਆਹ ਦੀਆਂ ਤਿਆਰੀਆਂ ਚੱਲਦੀਆਂ ਸੀ। ਮੇਰਾ ਤਾਂ ਦਿਲ ਕਰਦਾ ਸੀ ਕਿ ਮੈਂ ਹੁਣੇ ਸਕੂਲ ਤੋਂ ਛੁੱਟੀਆਂ ਲੈ ਲਵਾਂ, ਪਰ ਡੈਡੀ ਕਹਿੰਦਾ ਸੀ ਕਿ ਅਜੇ ਆਪਣਾ ਸਕੂਲ ਜਾਇਆ ਕਰ, ਇੰਨੀਆਂ ਛੁੱਟੀਆਂ ਸਕੂਲ ਵਾਲਿਆਂ ਨੇ ਨਹੀਂ ਦੇਣੀਆਂ। ਜਦੋਂ ਵਿਆਹ ਸ਼ੁਰੂ ਹੋ ਗਿਆ ਮੈਂ ਆਪੇ ਤੇਰੇ ਸਕੂਲ ਵਿੱਚ ਜਾ ਕੇ ਤੈਨੂੰ ਛੁੱਟੀਆਂ ਦਵਾ ਲਿਆਉਂਗਾ। ਤਾਂ ਮੈਂ ਆਪਣੇ ਡੈਡੀ ਨੂੰ ਕਿਹਾ ਕਿ ਜਦੋਂ ਘਰ ਵਿੱਚ ਵਿਆਹ ਸ਼ੁਰੂ ਹੋ ਗਿਆ ਉਸ ਦਿਨ ਤੋਂ ਬਾਅਦ ਮੈਂ ਸਕੂਲ ਨਹੀਂ ਜਾਣਾ। ਪਰ ਮੇਰੇ ਸਕੂਲ ਵਾਲੇ ਇੰਨੀਆਂ ਛੁੱਟੀਆਂ ਨਹੀਂ ਦਿੰਦੇ ਸੀ ਕਿਉਂਕਿ ਮੇਰੇ ਪੇਪਰ ਨੇੜੇ ਹੀ ਸੀ। ਹੁਣ ਮੇਰੀ ਭੈਣ ਵੀ ਸਕੂਲ ਤੋਂ ਪੜ੍ਹਾ ਕੇ ਇੱਧਰ ਹੀ ਆ ਜਾਂਦੀ ਸੀ, ਕਿਉਂਕਿ ਮੇਰੀ ਭੈਣ ਨਾਲ ਦੇ ਪਿੰਡ ਸਕੂਲ ਵਿੱਚ ਹੀ ਪੜ੍ਹਾਉਂਦੀ ਸੀ ਤੇ ਨਾਲ ਦੇ ਪਿੰਡ ਹੀ ਉਹ ਵਿਆਹੀ ਹੋਈ ਸੀ, ਇਸ ਕਰਕੇ ਉਹ ਹੁਣ ਇੱਧਰੋਂ ਹੀ ਸਕੂਲ ਜਾਂਦੀ ਸੀ। ਮੰਮੀ ਤੇ ਮੇਰੀ ਭੈਣ ਨੇ ਤਾਂ ਸ਼ੋਪਿੰਗ ਸ਼ੁਰੂ ਕਰ ਦਿੱਤੀ ਸੀ। ਇੱਦਾਂ ਹੌਲੀ ਹੌਲੀ ਕਰਕੇ ਵਿਆਹ ਦੇ ਦਿਨ ਨੇੜੇ ਆ ਗਏ ਸੀ ਤੇ ਡੈਡੀ ਨੇ ਮੈਨੂੰ ਸਕੂਲ ਵਿੱਚੋਂ ਛੁੱਟੀਆਂ ਦਵਾ ਲਈਆਂ ਸੀ ਤੇ ਮੈਂ ਵੀ ਆਪਣੇ ਡੈਡੀ ਨੂੰ ਨਾਲ ਲੈ ਕੇ ਸ਼ੋਪਿੰਗ ਜਾਂਦਾ ਸੀ।
ਇੱਕ ਦਿਨ ਮੰਮੀ ਕਹਿਣ ਲੱਗੀ ਕਿ ਤੂੰ ਸਾਨੂੰ ਸ਼ਹਿਰ ਲੈ ਜਾ, ਅੱਜ ਤੇਰਾ ਡੈਡੀ ਤੇ ਤੇਰਾ ਚਾਚਾ ਦੋਵੇਂ ਘਰ ਵਿੱਚ ਹੀ ਰਹਿਣਗੇ, ਕਿਉਂਕਿ ਘਰ ਵਿੱਚ ਸਾਡੇ ਰੰਗ ਵਾਲੇ ਲੱਗੇ ਹੋਏ ਸੀ। ਮੈਂ ਮੰਮੀ ਤੇ ਭੈਣ ਨੂੰ ਸ਼ਾਪਿੰਗ ਕਰਾਉਣ ਲਈ ਸ਼ਹਿਰ ਲੈ ਗਿਆ ਤੇ ਉੱਧਰੋਂ ਚਾਚੀ ਨੇ ਵੀ ਆਉਣਾ ਸੀ, ਚਾਚੀ ਨੂੰ ਕੱਪੜੇ ਦਿਵਾਉਣੇ ਸੀ। ਜਦੋਂ ਚਾਚੀ ਆਈ ਤਾਂ ਮੈਂ ਵੇਖਿਆ ਸਾਡੀ ਚਾਚੀ ਬੜੀ ਸੋਹਣੀ ਸੀ। ਮੈਂ ਤਾਂ ਪਹਿਲੀ ਵਾਰ ਚਾਚੀ ਨੂੰ ਉਸ ਦਿਨ ਵੇਖਿਆ ਸੀ, ਕਿਉਂਕਿ ਸ਼ਗਨ ਪਾਉਣ ਤਾਂ ਇਕੱਲੇ ਮੰਮੀ ਤੇ ਡੈਡੀ ਹੀ ਗਏ ਸੀ। ਪਰ ਮੈਂ ਚਾਚੀ ਨੂੰ ਜ਼ਿਆਦਾ ਨਹੀਂ ਬੁਲਾਇਆ, ਮੈਂ ਸਿਰਫ ਸਤਿ ਸ਼੍ਰੀ ਅਕਾਲ ਬੁਲਾਈ, ਕਿਉਂਕਿ ਮੈਨੂੰ ਚਾਚੀ ਤੋਂ ਸੰਗ ਲੱਗ ਰਹੀ ਸੀ। ਭੈਣ ਤਾਂ ਚਾਚੀ ਨਾਲ ਬੜੀਆਂ ਗੱਲਾਂ ਕਰ ਰਹੀ ਸੀ, ਚਾਚੀ ਨਾਲ ਉਹਦੇ ਮੰਮੀ ਡੈਡੀ ਦੋਵੇਂ ਸੀ। ਸ਼ਾਪਿੰਗ ਕਰਨ ਤੋਂ ਬਾਅਦ ਅਸੀਂ ਘਰ ਆ ਗਏ। ਹੁਣ ਵਿਆਹ ਸ਼ੁਰੂ ਹੋ ਗਿਆ ਸੀ। ਵਿਆਹ ਬਹੁਤ ਵਧੀਆ ਤਰੀਕੇ ਨਾਲ ਕੀਤਾ ਗਿਆ। ਵਿਆਹ ਦਾ ਸਾਰਾ ਖਰਚਾ ਘਰਦਿਆਂ ਨੇ ਆਪ ਹੀ ਕੀਤਾ ਸੀ। ਵਿਆਹ ਵਿੱਚ ਬੜਾ ਇਕੱਠ ਸੀ ਤੇ ਖਾਣ ਪੀਣ ਲਈ ਵੀ ਅਲੱਗ ਤੋਂ ਅਲੱਗ ਐਟਮਾਂ ਸੀ। ਵਿਆਹ ਪੂਰਾ ਵਧੀਆ ਹੋ ਗਿਆ ਸੀ ਤੇ ਹੁਣ ਚਾਚੀ ਘਰ ਆ ਗਈ ਸੀ। ਚਾਚੀ ਦਾ ਸੁਭਾਅ ਬੜਾ ਵਧੀਆ ਸੀ। ਉਹ ਸਾਡੇ ਸਭ ਨਾਲ ਹੱਸ-ਹੱਸ ਕੇ ਗੱਲਾਂ ਕਰਦੀ ਰਹਿੰਦੀ ਸੀ। ਉਹ ਬੜੀ ਹੱਸਮੁੱਖ ਸੀ। ਹੁਣ ਮੇਰੇ ਪੇਪਰ ਵੀ ਸਟਾਰਟ ਹੋ ਗਏ ਸੀ, ਪਰ ਮੈਂ ਇੰਨੀ ਤਿਆਰੀ ਨਹੀਂ ਕਰ ਸਕਿਆ ਸੀ ਕਿਉਂਕਿ ਮੈਂ ਵਿਆਹ ਵਿੱਚ ਰੁੱਝ ਗਿਆ ਸੀ। ਮੈਂ ਰਾਤ ਨੂੰ ਅੱਧੀ ਅੱਧੀ ਰਾਤ ਤੱਕ ਪੜ੍ਹਦਾ ਰਹਿੰਦਾ ਸੀ ਤਾਂ ਕਿ ਮੇਰੇ ਵਧੀਆ ਨੰਬਰ ਆ ਜਾਣ। ਹੁਣ ਮੇਰੇ ਪੇਪਰ ਹੋ ਗਏ ਸੀ ਤੇ ਮੈਂ ਘਰ 'ਚ ਹੀ ਹੁੰਦਾ ਸੀ। ਘਰ ਵਿੱਚ ਕਦੇ ਚਾਚੀ ਨਾਲ ਗੇਮ ਖੇਡੀ ਜਾਣਾ, ਕਦੇ ਕੁਝ ਕਦੇ ਕੁਝ। ਨਵੀਂ ਚਾਚੀ ਦਾ ਸਾਨੂੰ ਬੜਾ ਚਾਅ ਸੀ। ਮੇਰੀ ਭੈਣ ਵੀ ਅਜੇ ਇੱਥੇ ਹੀ ਸੀ। ਉਹ ਵੀ ਵਿਆਹ ਤੋਂ ਕਈ ਦਿਨਾਂ ਬਾਅਦ ਉੱਧਰ ਆਪਣੇ ਸਹੁਰੇ ਗਈ ਸੀ, ਨਹੀਂ ਤਾਂ ਉਹ ਇੱਧਰੋਂ ਵੀ ਆਪਣੀ ਜੌਬ 'ਤੇ ਚਲੀ ਜਾਂਦੀ ਸੀ, ਪਰ ਜੀਜਾ ਵਿਆਹ ਦੇਖ ਕੇ ਚਲਿਆ ਗਿਆ ਸੀ। ਹੁਣ ਮੇਰੀ ਭੈਣ ਵੀ ਆਪਣੇ ਸਹੁਰੇ ਚਲੀ ਗਈ ਸੀ। ਇੱਕ ਦਿਨ ਮੈਂ ਚਾਚੀ ਦੇ ਕਮਰੇ ਵਿੱਚ ਬੈਠਾ ਸੀ। ਮੈਂ ਚਾਚੀ ਦੇ ਕਮਰੇ 'ਚ ਬੈਠਾ ਟੀ ਵੀ ਦੇਖ ਰਿਹਾ ਸੀ। ਚਾਚੀ ਮੇਰੇ ਕੋਲ ਆ ਕੇ ਬੈਠ ਗਈ ਤੇ ਮੈਨੂੰ ਪੁੱਛਣ ਲੱਗੀ ਕਿ ਤੇਰੇ ਪੇਪਰ ਵਧੀਆ ਹੋ ਗਏ? ਤਾਂ ਮੈਂ ਕਿਹਾ, ਹਾਂਜੀ ਚਾਚੀ, ਮੇਰੇ ਪੇਪਰ ਬਹੁਤ ਵਧੀਆ ਹੋ ਗਏ। ਚਾਚੀ ਮੇਰੇ ਥੋੜ੍ਹਾ ਨੇੜੇ ਹੋ ਕੇ ਬੈਠ ਗਈ ਤੇ ਚਾਚੀ ਮੈਨੂੰ ਜੱਫੀ ਜਿਹੀ ਪਾਉਣ ਲੱਗੀ ਤੇ ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਚਾਚੀ ਇੱਦਾਂ ਕਿਉਂ ਕਰ ਰਹੀ ਆ। ਮੈਨੂੰ ਲੱਗਾ ਚਲੋ ਉੱਦਾਂ ਹੀ ਮੈਨੂੰ ਪਿਆਰ ਕਰ ਰਹੀ ਆ। ਘਰ ਵਿੱਚ ਉਸ ਦਿਨ ਕੋਈ ਨਹੀਂ ਸੀ। ਮੰਮੀ ਬਾਜ਼ਾਰ ਗਈ ਹੋਈ ਸੀ ਤੇ ਡੈਡੀ ਤੇ ਚਾਚਾ ਖੇਤ ਗਏ ਹੋਏ ਸੀ। ਜਦੋਂ ਚਾਚੀ ਮੈਨੂੰ ਜੱਫੀ ਪਾ ਰਹੀ ਸੀ ਤਾਂ ਮੈਨੂੰ ਥੋੜ੍ਹੀ ਘਬਰਾਹਟ ਜਿਹੀ ਹੋਣ ਲੱਗੀ। ਤਾਂ ਚਾਚੀ ਮੈਨੂੰ ਕਹਿਣ ਲੱਗੀ, ਕੀ ਹੋਇਆ, ਮੈਂ ਤੈਨੂੰ ਜੱਫੀ ਵੀ ਨਹੀਂ ਪਾ ਸਕਦੀ? ਤਾਂ ਮੈਂ ਕਿਹਾ, ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਆ। ਚਾਚੀ ਮੈਨੂੰ ਗਲਤ ਤਰੀਕੇ ਨਾਲ ਟੱਚ ਜਿਹਾ ਕਰਨ ਲੱਗੀ ਤਾਂ ਮੈਂ ਸਾਈਡ 'ਤੇ ਹੋ ਗਿਆ। ਚਾਚੀ ਫਿਰ ਮੇਰੇ ਕੋਲ ਨੂੰ ਹੋ ਗਈ। ਚਾਚੀ ਨੇ ਬੜਾ ਵੱਡਾ ਗਲਾ ਪਾਇਆ ਹੋਇਆ ਸੀ। ਉਹ ਵਾਰ-ਵਾਰ ਮੇਰਾ ਹੱਥ ਆਪਣੇ ਗਲੇ 'ਤੇ ਰੱਖ ਰਹੀ ਸੀ, ਵਾਰ-ਵਾਰ ਮੈਨੂੰ ਉੱਧਰ ਵੇਖਣ ਨੂੰ ਮਜਬੂਰ ਕਰ ਰਹੀ ਸੀ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਚਾਚੀ ਇੱਦਾਂ ਕਿਉਂ ਕਰ ਰਹੀ ਆ। ਮੈਂ ਚਾਚੀ ਨੂੰ ਕਿਹਾ ਕਿ ਚਾਚੀ ਜੀ, ਤੁਸੀਂ ਇੱਦਾਂ ਕਿਉਂ ਕਰ ਰਹੇ ਹੋ? ਚਾਚੀ ਮੈਨੂੰ ਕਹਿੰਦੀ, ਇੱਕ ਗੱਲ ਦੱਸ, ਤੇਰੀ ਸਹੇਲੀ ਨਹੀਂ ਹੈਗੀ? ਤਾਂ ਮੈਂ ਕਿਹਾ, ਨਹੀਂ ਨਹੀਂ, ਮੇਰੀ ਕੋਈ ਸਹੇਲੀ ਨਹੀਂ ਆ। ਚਾਚੀ ਕਹਿਣ ਲੱਗੀ, ਤੈਨੂੰ ਇਹਨਾਂ ਗੱਲਾਂ ਬਾਰੇ ਬਿਲਕੁਲ ਵੀ ਨਹੀਂ ਪਤਾ? ਤਾਂ ਮੈਂ ਕਿਹਾ, ਕਿਹੜੀਆਂ ਗੱਲਾਂ ਬਾਰੇ? ਚਾਚੀ ਕਹਿੰਦੀ, ਮੈਂ ਤਾਂ ਤੈਨੂੰ ਪਿਆਰ ਕਰ ਰਹੀ ਹਾਂ ਤੇ ਤੂੰ ਮੇਰੇ ਕੋਲੋਂ ਦੂਰ ਭੱਜ ਰਿਹਾ। ਚਾਚੀ ਮੈਨੂੰ ਕਹਿੰਦੀ, ਇੱਕ ਵਾਰ ਮੇਰੇ ਨਾਲ ਪਿਆਰ ਕਰਕੇ ਵੇਖ, ਤੈਨੂੰ ਬੜਾ ਵਧੀਆ ਲੱਗੂਗਾ।
ਇਹ ਫੀਲਿੰਗ ਬਹੁਤ ਵਧੀਆ ਹੁੰਦੀ ਆ, ਪਰ ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਮੈਂ ਤਾਂ ਚਾਚੀ ਨੂੰ ਬੜੀ ਭੋਲੀ ਜਿਹੀ ਸਮਝਦਾ ਸੀ, ਪਰ ਚਾਚੀ ਤਾਂ ਬੜੀ ਅੱਤ ਨਿਕਲੀ। ਚਾਚੀ ਨੇ ਮੇਰਾ ਹੱਥ ਫੜ ਕੇ ਆਪਣੀ ਧੌਣ 'ਤੇ ਫੇਰਨਾ ਸ਼ੁਰੂ ਕਰ ਦਿੱਤਾ। ਜਦੋਂ ਉਹਨੇ ਇੱਦਾਂ ਕੀਤਾ ਤਾਂ ਮੈਨੂੰ ਕੁਝ ਹੋਰ ਹੀ ਹੋਣ ਲੱਗ ਗਿਆ, ਮੇਰੀਆਂ ਭਾਵਨਾਵਾਂ ਜਾਗਣ ਲੱਗ ਗਈਆਂ ਅਤੇ ਮੈਨੂੰ ਨਹੀਂ ਸਮਝ ਲੱਗਾ ਮੈਂ ਕਦੋਂ ਚਾਚੀ ਦੇ ਨਾਲ ਪੈ ਗਿਆ। ਚਾਚੀ ਨੇ ਲਾਈਟ ਬੰਦ ਕਰਤੀ ਅਤੇ ਕਮਰੇ 'ਚ ਪੂਰਾ ਹਨੇਰਾ ਸੀ। ਹਨੇਰੇ 'ਚ ਚਾਚੀ ਨੇ ਮੇਰੇ ਨਾਲ ਉਹ ਸਭ ਕੁਝ ਕਰ ਲਿਆ ਜੋ ਨਹੀਂ ਹੋਣਾ ਚਾਹੀਦਾ ਸੀ। ਮੈਨੂੰ ਵੀ ਚਾਚੀ ਨਾਲ ਕਰਨ 'ਚ ਬੜਾ ਮਜ਼ਾ ਆਇਆ। ਉਸ ਬੰਦ ਕਮਰੇ 'ਚ ਇੱਕ ਘੰਟਾ ਅਸੀਂ ਦੋਵਾਂ ਨੇ ਇੱਕ ਦੂਜੇ ਨਾਲ ਪਿਆਰ ਕੀਤਾ। ਮੈਨੂੰ ਕੁਝ ਵੀ ਨਹੀਂ ਪਤਾ ਲੱਗਿਆ ਕਿ ਮੈਂ ਕੀ ਕੁਝ ਕਰ ਬੈਠਾ। ਮੇਰੀਆਂ ਭਾਵਨਾਵਾਂ ਚਾਚੀ ਨੇ ਆਪ ਹੀ ਜਗਾ ਦਿੱਤੀਆਂ ਅਤੇ ਮੇਰੇ ਕੋਲੋਂ ਆਪਣੇ ਆਪ 'ਤੇ ਕੰਟਰੋਲ ਨਾ ਹੋਇਆ। ਮੈਂ ਅਤੇ ਚਾਚੀ ਇੱਕ ਕੰਬਲ 'ਚ ਪਏ ਸੀ। ਮੈਂ ਚਾਚੀ ਨੂੰ ਕਿਹਾ ਕਿ ਕਿਸੇ ਨੇ ਬਾਹਰੋਂ ਆ ਜਾਣਾ, ਮੈਨੂੰ ਜਾਣ ਦਿਓ। ਤਾਂ ਚਾਚੀ ਕਹਿਣ ਲੱਗੀ, ਪਹਿਲਾਂ ਇਹ ਤਾਂ ਦੱਸ ਕਿ ਮੇਰੇ ਨਾਲ ਪਿਆਰ ਕਰਕੇ ਕਿੱਦਾਂ ਲੱਗਾ? ਮੈਂ ਕਿਹਾ, ਮੈਨੂੰ ਬੜਾ ਵਧੀਆ ਲੱਗਿਆ, ਪਰ ਇਹ ਸਭ ਗਲਤ ਆ, ਤੁਸੀਂ ਮੇਰੀ ਚਾਚੀ ਲੱਗਦੇ ਹੋ। ਤਾਂ ਚਾਚੀ ਕਹਿਣ ਲੱਗੀ, ਕੁਝ ਨਹੀਂ ਹੁੰਦਾ, ਅੱਜ ਕੱਲ੍ਹ ਇੰਨਾ ਕੁ ਤਾਂ ਚੱਲਦਾ ਹੀ ਆ, ਨਾਲੇ ਮੈਨੂੰ ਤੇਰਾ ਚਾਚਾ ਤਾਂ ਪਹਿਲਾਂ ਤੋਂ ਹੀ ਨਹੀਂ ਪਸੰਦ, ਉਹ ਤਾਂ ਮੇਰੇ ਘਰਦਿਆਂ ਨੇ ਧੱਕੇ ਨਾਲ ਮੇਰਾ ਵਿਆਹ ਉਹਦੇ ਨਾਲ ਕਰ ਦਿੱਤਾ, ਮੈਨੂੰ ਤਾਂ ਜਵਾਨ ਮੁੰਡੇ ਪਸੰਦ ਆ। ਮੈਂ ਕਿਹਾ, ਚਾਚੀ ਤੁਸੀਂ ਵੀ ਤਾਂ ਚਾਚੇ ਦੀ ਉਮਰ ਦੇ ਹੀ ਹੋ। ਤਾਂ ਚਾਚੀ ਕਹਿਣ ਲੱਗੀ, ਮੈਂ ਤਾਂ ਤੇਰੇ ਚਾਚੇ ਨਾਲੋਂ ਦੋ ਚਾਰ ਸਾਲ ਛੋਟੀ ਹੀ ਹਾਂ, ਵੱਡੀ ਨਹੀਂ ਹਾਂ। ਚਾਚੀ ਮੈਨੂੰ ਕਹਿੰਦੀ, ਨਾਲੇ ਤੂੰ ਮੈਨੂੰ ਹੁਣ ਚਾਚੀ ਨਾ ਕਿਹਾ ਕਰ, ਹੁਣ ਆਪਣਾ ਰਿਸ਼ਤਾ ਹੋਰ ਬਣ ਗਿਆ ਆ। ਅਗਲੇ ਦਿਨ ਮੇਰਾ ਰਿਜ਼ਲਟ ਸੀ। ਚਾਚੀ ਮੈਨੂੰ ਕਹਿਣ ਲੱਗੀ ਕਿ ਮੈਂ ਵੀ ਤੇਰਾ ਰਿਜ਼ਲਟ ਤੇਰੇ ਨਾਲ ਲੈਣ ਲਈ ਸਕੂਲ ਵਿੱਚ ਜਾਊਂਗੀ। ਮੰਮੀ ਕਹਿਣ ਲੱਗੀ, ਚੱਲ ਪੁੱਤ ਤੂੰ ਆਪਣੀ ਚਾਚੀ ਨੂੰ ਨਾਲ ਲੈ ਜਾ। ਪਰ ਮੈਨੂੰ ਪਤਾ ਨਹੀਂ ਕਿਉਂ ਸੰਗ ਜਿਹੀ ਲੱਗ ਰਹੀ ਸੀ। ਮੈਨੂੰ ਕੱਲ੍ਹ ਵਾਲੀ ਗੱਲ 'ਤੇ ਅਫਸੋਸ ਜਿਹਾ ਹੋ ਰਿਹਾ ਸੀ, ਪਰ ਚਾਚੀ ਨੂੰ ਇਸ ਗੱਲ ਦਾ ਕੋਈ ਅਫਸੋਸ ਨਹੀਂ ਸੀ। ਉਹ ਜਾਣਬੁੱਝ ਕੇ ਮੇਰੇ ਨਾਲ ਜਾ ਰਹੀ ਸੀ। ਮੈਂ ਚਾਚੀ ਨੂੰ ਨਾਲ ਲੈ ਕੇ ਸਕੂਲ 'ਚ ਚਲਾ ਗਿਆ ਅਤੇ ਮੈਂ ਚਾਚੀ ਨੂੰ ਕਿਹਾ ਕਿ ਤੁਸੀਂ ਗੱਡੀ 'ਚ ਹੀ ਬੈਠ ਜਾਓ। ਚਾਚੀ ਕਹਿਣ ਲੱਗੀ, ਲੈ ਜੇ ਮੈਂ ਗੱਡੀ 'ਚ ਬੈਠਣਾ ਸੀ ਤਾਂ ਫਿਰ ਮੈਂ ਇੱਥੇ ਕੀ ਕਰਨ ਆਉਣਾ ਸੀ। ਚਾਚੀ ਮੇਰੇ ਨਾਲ ਸਕੂਲ ਵਿੱਚ ਚਲੀ ਗਈ। ਮੇਰੀ ਕਲਾਸ ਦੀਆਂ ਕੁੜੀਆਂ ਮੇਰੇ ਕੋਲੋਂ ਪੁੱਛ ਰਹੀਆਂ ਸੀ ਕਿ ਇਹ ਕੌਣ ਆ? ਤਾਂ ਮੈਂ ਕਿਹਾ ਇਹ ਮੇਰੀ ਚਾਚੀ ਆ। ਤਾਂ ਉਹ ਸਾਰੀਆਂ ਮੇਰੀ ਚਾਚੀ ਦੀ ਤਾਰੀਫ ਕਰ ਰਹੀਆਂ ਸੀ ਅਤੇ ਚਾਚੀ ਨੇ ਉਹਨਾਂ ਸਾਰੀਆਂ ਨਾਲ ਗੱਲਾਂ ਬਾਤਾਂ ਵੀ ਕੀਤੀਆਂ ਅਤੇ ਫਿਰ ਅਸੀਂ ਘਰ ਆ ਗਏ। ਘਰ ਆ ਕੇ ਮੈਂ ਉਹੀ ਗੱਲ ਬਾਰੇ ਸੋਚਦਾ ਰਿਹਾ। ਮੈਂ ਤਾਂ ਕਦੇ ਇੱਦਾਂ ਦਾ ਚਾਚੀ ਬਾਰੇ ਸੋਚਿਆ ਵੀ ਨਹੀਂ ਸੀ, ਪਰ ਚਾਚੀ ਨੇ ਮੈਨੂੰ ਇਹ ਕੰਮ ਕਰਨ ਲਈ ਮਜਬੂਰ ਕਰ ਦਿੱਤਾ ਸੀ। ਪਰ ਹੁਣ ਜੋ ਕੁਝ ਵੀ ਹੋਇਆ ਉਹਦੇ ਵਿੱਚ ਮੈਂ ਵੀ ਬਰਾਬਰ ਦਾ ਗੁਨਾਹਗਾਰ ਸੀ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਹੁਣ ਮੈਂ ਕੀ ਕਰਾਂ। ਹੁਣ ਜੋ ਹੋ ਗਿਆ ਸੀ ਮੈਂ ਉਹਨੂੰ ਤਾਂ ਨਹੀਂ ਬਦਲ ਸਕਦਾ ਸੀ, ਪਰ ਮੈਂ ਅੱਗੇ ਤੋਂ ਸੋਚ ਲਿਆ ਸੀ ਕਿ ਮੈਂ ਚਾਚੀ ਦੇ ਕੋਲ ਕਦੇ ਨਹੀਂ ਜਾਣਾ। ਜਦੋਂ ਮੈਂ ਘਰ ਵਿੱਚ ਬੈਠਾ ਹੁੰਦਾ ਸੀ ਤਾਂ ਚਾਚੀ ਮੇਰੇ ਵੱਲ ਬੁਰੀਆਂ ਨਜ਼ਰਾਂ ਨਾਲ ਹੀ ਵੇਖਦੀ ਹੁੰਦੀ ਸੀ। ਇੱਕ ਦਿਨ ਮੈਂ ਚਾਚੀ ਨੂੰ ਕਹਿ ਦਿੱਤਾ ਸੀ ਕਿ ਜੋ ਕੁਝ ਹੋ ਗਿਆ ਉਹਨੂੰ ਭੁੱਲ ਜਾਵੋ, ਮੇਰੇ ਕੋਲੋਂ ਕੁਝ ਅਣਜਾਣਪੁਣੇ ਵਿੱਚ ਹੋ ਗਿਆ, ਤੁਸੀਂ ਮੇਰੀ ਚਾਚੀ ਹੋ ਅਤੇ ਮੈਂ ਤੁਹਾਨੂੰ ਚਾਚੀ ਹੀ ਮੰਨਦਾ ਹਾਂ। ਤਾਂ ਉਹ ਮੈਨੂੰ ਗੁੱਸੇ 'ਚ ਬੋਲੀ ਅਤੇ ਕਹਿਣ ਲੱਗੀ, ਜੋ ਕੁਝ ਹੋਇਆ ਤੂੰ ਉਹ ਭੁੱਲ ਗਿਆ? ਤਾਂ ਮੈਂ ਕਿਹਾ ਹਾਂ ਮੈਂ ਭੁੱਲ ਗਿਆ। ਤਾਂ ਚਾਚੀ ਮੈਨੂੰ ਕਹਿਣ ਲੱਗੀ, ਹੁਣ ਤਾਂ ਜੋ ਰਿਸ਼ਤਾ ਬਣ ਗਿਆ ਉਹੀ ਰਹਿਣਾ, ਨਾਲੇ ਮੈਂ ਤੈਨੂੰ ਪਸੰਦ ਕਰਨ ਲੱਗ ਪਈ ਹਾਂ, ਮੈਨੂੰ ਤੇਰੇ ਚਾਚੇ 'ਚ ਕੋਈ ਇੰਟਰਸਟ ਨਹੀਂ ਆ, ਮੈਨੂੰ ਤੂੰ ਪਸੰਦ ਆ। ਮੈਂ ਚਾਚੀ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਿਆ। ਮੈਂ ਚਾਚੀ ਨੂੰ ਕਿਹਾ ਕਿ ਇਹ ਗਲਤ ਆ। ਤਾਂ ਉਹ ਮੈਨੂੰ ਕਹਿੰਦੀ, ਤੂੰ ਦੱਸ ਤੈਨੂੰ ਮੇਰੇ ਨਾਲ ਉਸ ਦਿਨ ਟਾਈਮ ਸਪੈਂਡ ਕਰਕੇ ਵਧੀਆ ਲੱਗਿਆ ਸੀ ਜਾਂ ਨਹੀਂ? ਤਾਂ ਮੈਂ ਕਿਹਾ ਚਾਚੀ ਜੀ ਉਹ ਮੇਰੇ ਕੋਲੋਂ ਗਲਤੀ ਹੋ ਗਈ ਆ, ਮੈਂ ਇਹ ਗਲਤੀ ਦੁਬਾਰਾ ਕਦੇ ਨਹੀਂ ਕਰੂੰਗਾ। ਤਾਂ ਚਾਚੀ ਮੇਰਾ ਹੱਥ ਫੜ ਕੇ ਮੈਨੂੰ ਅੰਦਰ ਲੈ ਗਈ ਅਤੇ ਅੰਦਰ ਫੋਨ ਵਿੱਚ ਮੈਨੂੰ ਰਿਕਾਰਡਿੰਗ ਸੁਣਾਉਣ ਲੱਗੀ।
ਜਿਸ ਵਿੱਚ ਸਭ ਕੁਝ ਰਿਕਾਰਡ ਕਰ ਰੱਖਿਆ ਸੀ। ਜੋ ਕੁਝ ਸਾਡੇ ਵਿੱਚ ਉਸ ਦਿਨ ਹੋਇਆ ਸੀ, ਉਹਦੀਆਂ ਆਵਾਜ਼ਾਂ ਫੋਨ 'ਚ ਰਿਕਾਰਡ ਸੀ। ਮੈਂ ਚਾਚੀ ਨੂੰ ਕਿਹਾ, ਤੁਸੀਂ ਇਹ ਕਿਉਂ ਕੀਤਾ? ਤਾਂ ਉਹ ਕਹਿੰਦੀ ਕਿ ਜੇ ਤੂੰ ਹੁਣ ਮੇਰੇ ਕੋਲੋਂ ਦੂਰ ਭੱਜਿਆ ਤਾਂ ਮੈਂ ਸਭ ਨੂੰ ਕਹਿ ਦੂੰਗੀ ਕਿ ਤੂੰ ਮੇਰੇ ਨਾਲ ਧੱਕਾ ਕੀਤਾ ਆ। ਮੈਨੂੰ ਇਸ ਗੱਲ 'ਤੇ ਬੜੀ ਹੈਰਾਨੀ ਹੋਈ। ਮੈਂ ਚਾਚੀ ਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਇੱਦਾਂ ਕਿਉਂ ਕਰ ਰਹੇ ਹੋ? ਤਾਂ ਚਾਚੀ ਕਹਿੰਦੀ, ਬਸ ਮੈਨੂੰ ਤੇਰੇ ਵਰਗੇ ਜਵਾਨ ਮੁੰਡਿਆਂ ਦਾ ਸ਼ੌਂਕ ਆ ਤੇ ਉਹ ਤੂੰ ਮੈਨੂੰ ਘਰ ਵਿੱਚ ਹੀ ਮਿਲ ਗਿਆ। ਮੈਂ ਕਿਹਾ, ਤੁਸੀਂ ਤਾਂ ਸਭ ਨੂੰ ਬੜੇ ਚੰਗੇ ਲੱਗਦੇ ਸੀ, ਤੁਸੀਂ ਤਾਂ ਬੜੇ ਭੋਲੇ ਲੱਗਦੇ ਸੀ, ਪਰ ਤੁਸੀਂ ਤਾਂ ਬੜੇ ਖਰਾਬ ਨਿਕਲੇ। ਤਾਂ ਉਹ ਮੈਨੂੰ ਕਹਿਣ ਲੱਗੀ ਕਿ ਤੂੰ ਵੀ ਕੋਈ ਘੱਟ ਨਹੀਂ ਆ, ਤੂੰ ਵੀ ਜਿੰਨਾ ਨਿੱਕਾ ਲੱਗਦਾ ਵੇਖਣ ਨੂੰ ਓਨਾ ਹੈ ਨਹੀਂ, ਤੇਰੇ ਵਿੱਚ ਵੀ ਬੜਾ ਜੋਸ਼ ਆ। ਮੈਂ ਕਿਹਾ, ਉਹ ਤਾਂ ਮੈਂ ਅਣਜਾਣ ਪੁਣੇ ਵਿੱਚ ਗਲਤੀ ਕਰ ਬੈਠਾ। ਤਾਂ ਉਹ ਕਹਿੰਦੀ, ਬੰਦਾ ਆਪਣੇ ਆਪ 'ਤੇ ਕੰਟਰੋਲ ਵੀ ਕਰ ਸਕਦਾ, ਪਰ ਤੂੰ ਆਪਣੇ ਆਪ 'ਤੇ ਕੰਟਰੋਲ ਨਹੀਂ ਕੀਤਾ, ਇਸ ਕਰਕੇ ਹੁਣ ਤੂੰ ਵੀ ਮੇਰੇ ਬਰਾਬਰ ਦਾ ਹਿੱਸੇਦਾਰ ਆ। ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ, ਬਸ ਤੂੰ ਮੇਰੇ ਨਾਲ ਇੱਦਾਂ ਹੀ ਪਿਆਰ ਕਰਦਾ ਰਹਿ, ਮੈਂ ਚੁੱਪ ਰਹੂੰਗੀ ਤੇ ਮੈਂ ਕਿਸੇ ਨੂੰ ਰਿਕਾਰਡਿੰਗ ਨਹੀਂ ਸੁਣਾਉਂਗੀ। ਹੁਣ ਮੈਂ ਬਾਰ੍ਹਵੀਂ ਕਲਾਸ ਵਿੱਚ ਹੋ ਗਿਆ ਸੀ। ਮੈਂ ਚਾਚੀ ਤੋਂ ਬੜਾ ਦੂਰ ਦੂਰ ਭੱਜਦਾ ਸੀ। ਜਦੋਂ ਕੋਈ ਘਰ ਨਹੀਂ ਹੁੰਦਾ ਸੀ ਤਾਂ ਉਹ ਮੇਰਾ ਪੂਰਾ ਫਾਇਦਾ ਚੁੱਕਦੀ ਸੀ। ਮੈਂ ਬਸ ਇਹੀ ਗੱਲ ਤੋਂ ਡਰਦਾ ਰਹਿੰਦਾ ਸੀ ਕਿ ਕਿਤੇ ਉਹ ਸਾਰਿਆਂ ਨੂੰ ਰਿਕਾਰਡਿੰਗ ਨਾ ਸੁਣਾ ਦੇਵੇ ਤੇ ਸਭ ਨੇ ਮੈਨੂੰ ਹੀ ਮਾੜਾ ਕਹਿਣਾ, ਪਰ ਕਿਸੇ ਨੂੰ ਕੀ ਪਤਾ ਕਿ ਚਾਚੀ ਇੰਨੀ ਗੰਦੀ ਆ। ਹੁਣ ਮੈਂ ਆਪਣੀ ਬਾਰ੍ਹਵੀਂ ਦੀ ਪੜ੍ਹਾਈ ਵੱਲ ਧਿਆਨ ਹੀ ਨਹੀਂ ਦੇ ਪਾਉਂਦਾ ਸੀ। ਮੇਰਾ ਧਿਆਨ ਬਸ ਇਹਨਾਂ ਕੰਮਾਂ ਵੱਲ ਹੀ ਲੱਗ ਗਿਆ ਸੀ। ਹੁਣ ਮੈਨੂੰ ਵੀ ਥੋੜ੍ਹਾ ਜਿਹਾ ਇਹਨਾਂ ਕੰਮਾਂ ਦਾ ਚਸਕਾ ਪੈ ਗਿਆ ਸੀ। ਮੈਂ ਆਪ ਹੀ ਚਾਚੀ ਦੇ ਨੇੜੇ ਤੇੜੇ ਲੱਗਦਾ ਰਹਿੰਦਾ ਸੀ। ਮੈਂ ਵੀ ਹੁਣ ਮੌਕਾ ਭਾਲਦਾ ਸੀ ਕਿ ਕਦੋਂ ਮੈਨੂੰ ਇਕੱਲੀ ਮਿਲੇ। ਬੇਸ਼ੱਕ ਮੇਰੀ ਉਮਰ ਇੰਨੀ ਨਹੀਂ ਸੀ, ਪਰ ਉਹਨੇ ਮੈਨੂੰ ਇਸ ਚੀਜ਼ ਦਾ ਚਸਕਾ ਪਾ ਦਿੱਤਾ ਸੀ। ਸਕੂਲ ਵਿੱਚ ਕਈ ਕੁੜੀਆਂ ਮੇਰੇ 'ਤੇ ਟਰਾਈ ਲਗਾਉਂਦੀਆਂ ਸੀ, ਪਰ ਮੇਰਾ ਕਿਸੇ ਵੱਲ ਧਿਆਨ ਨਹੀਂ ਸੀ। ਮੇਰਾ ਸਿਰਫ ਚਾਚੀ ਵੱਲ ਧਿਆਨ ਰਹਿੰਦਾ ਸੀ। ਚਾਚੀ ਦਾ ਫਿਗਰ ਬੜਾ ਸੋਹਣਾ ਸੀ। ਮੈਂ ਚਾਚੀ ਨੂੰ ਕਹਿੰਦਾ ਸੀ ਕਿ ਜੇਕਰ ਚਾਚੇ ਨੂੰ ਪਤਾ ਲੱਗ ਗਿਆ ਤਾਂ ਬਹੁਤ ਔਖਾ ਹੋ ਜਾਣਾ। ਤਾਂ ਉਹ ਕਹਿੰਦੀ ਸੀ ਕਿ ਚਾਚੇ ਨੂੰ ਦੱਸਣਾ ਕਿਹਨੇ ਆ, ਤੂੰ ਦੱਸਣਾ ਜਾਂ ਮੈਂ ਦੱਸਣਾ, ਆਪਾਂ ਆਪਣੇ ਨਜ਼ਾਰੇ ਲਈ ਜਾਂਦੇ ਹਾਂ। ਵੈਸੇ ਘਰ ਵਿੱਚ ਸਾਰੇ ਚਾਚੀ ਨੂੰ ਬੜੀ ਚੰਗੀ ਸਮਝਦੇ ਸੀ ਤੇ ਭੋਲੀ ਸਮਝਦੇ ਸੀ, ਕਿਉਂਕਿ ਉਹ ਬਣ ਕੇ ਹੀ ਇੱਦਾਂ ਰਹਿੰਦੀ ਸੀ, ਪਰ ਉਹ ਤਾਂ ਮੈਨੂੰ ਪਤਾ ਸੀ ਕਿ ਉਹ ਕਿੰਨੀ ਚਲਾਕ ਆ। ਮੈਂ ਨਾ ਚਾਹੁੰਦੇ ਹੋਏ ਵੀ ਚਾਚੀ ਨਾਲ ਪਿਆਰ ਕਰ ਬੈਠਦਾ ਸੀ, ਕਿਉਂਕਿ ਘਰ ਵਿੱਚ ਤਾਂ ਮੌਕਾ ਮਿਲਦਾ ਹੀ ਰਹਿੰਦਾ ਸੀ, ਘਰ ਦੇ ਕਿਤੇ ਨਾ ਕਿਤੇ ਜਾਂਦੇ ਹੀ ਰਹਿੰਦੇ ਸੀ। ਜਿਸ ਦਿਨ ਘਰਦਿਆਂ ਨੇ ਕਿਤੇ ਜਾਣਾ ਹੁੰਦਾ ਸੀ, ਚਾਚੀ ਬਹਾਨਾ ਲਾ ਕੇ ਆਪ ਘਰ ਰਹਿ ਪੈਂਦੀ ਸੀ ਤੇ ਮੈਨੂੰ ਵੀ ਘਰ ਰੱਖ ਲੈਂਦੀ ਸੀ। ਮੇਰੀ ਵੀ ਉਸ ਦਿਨ ਛੁੱਟੀ ਕਰਵਾ ਲੈਂਦੀ ਸੀ, ਜਾਂ ਫਿਰ ਸੰਡੇ ਵਾਲੇ ਦਿਨ ਚਾਚੀ ਮੈਨੂੰ ਕਿਤੇ ਲੈ ਕੇ ਚਲੀ ਜਾਂਦੀ ਸੀ। ਉੱਥੋਂ ਮੈਨੂੰ ਹੋਟਲ 'ਚ ਲੈ ਜਾਂਦੀ ਸੀ ਤੇ ਅਸੀਂ ਰੂਮ 'ਚ ਚਲੇ ਜਾਂਦੇ ਸੀ ਤੇ ਖੂਬ ਸਾਰਾ ਪਿਆਰ ਕਰਦੇ ਸੀ। ਮੈਨੂੰ ਵੀ ਹੁਣ ਚਾਚੀ ਨਾਲ ਕਾਫੀ ਲਗਾਵ ਹੋ ਗਿਆ ਸੀ। ਇੱਕ ਦਿਨ ਮੈਂ ਚਾਚੀ ਨੂੰ ਕਿਹਾ ਕਿ ਮੈਨੂੰ ਤੁਹਾਡੇ ਨਾਲ ਪਿਆਰ ਹੋ ਗਿਆ, ਤਾਂ ਚਾਚੀ ਹੱਸਣ ਲੱਗ ਪਈ ਤੇ ਕਹਿਣ ਲੱਗੀ, ਤੂੰ ਇੰਨਾ ਵੀ ਸੀਰੀਅਸ ਨਾ ਹੋ। ਚਾਚੀ ਨੂੰ ਸਿਰਫ ਮੇਰੇ ਨਾਲ ਜਿਸਮ ਦਾ ਮਤਲਬ ਸੀ, ਪਰ ਮੈਂ ਕੱਚੀ ਉਮਰ ਵਿੱਚ ਸੀ। ਮੈਂ ਉਹ ਚੀਜ਼ਾਂ ਨੂੰ ਦਿਲ 'ਤੇ ਲਗਾ ਬੈਠਾ। ਮੈਂ ਦਿਨ ਰਾਤ ਉਹਨਾਂ ਬਾਰੇ ਹੀ ਸੋਚਦਾ ਰਹਿੰਦਾ ਸੀ। ਇੱਕ ਦਿਨ ਮੈਂ ਆਪਣੇ ਕਿਸੇ ਫਰੈਂਡ ਕੋਲ ਇਸ ਬਾਰੇ ਗੱਲ ਕੀਤੀ ਕਿ ਮੈਨੂੰ ਇੱਕ ਵਿਆਹੀ ਹੋਈ ਔਰਤ ਨਾਲ ਪਿਆਰ ਹੋ ਗਿਆ, ਪਰ ਉਹਨੂੰ ਮੈਂ ਇਹ ਨਹੀਂ ਦੱਸਿਆ ਕਿ ਉਹ ਮੇਰੀ ਚਾਚੀ ਹੀ ਆ। ਤੇ ਉਹ ਹੱਸਣ ਲੱਗ ਪਿਆ ਤੇ ਕਹਿਣ ਲੱਗਾ, ਪਾਗਲ ਹੋ ਗਿਆ, ਤੇਰੀ ਉਮਰ ਕਿੱਥੇ ਤੇ ਵਿਆਹੀ ਦੀ ਉਮਰ ਕਿੱਥੇ? ਤਾਂ ਮੈਂ ਉਹਨੂੰ ਦੱਸਿਆ ਕਿ ਉਹ ਉਮਰ ਦੀ ਮੇਰੇ ਨਾਲੋਂ ਕਾਫੀ ਵੱਡੀ ਆ। ਤਾਂ ਉਹ ਕਹਿਣ ਲੱਗਾ ਕਿ ਸ਼ਦਾਈ ਨਾ ਹੋ, ਤੂੰ ਇੰਨੇ ਤਗੜੇ ਘਰ ਦਾ ਮੁੰਡਾ, ਤੈਨੂੰ ਕਿਹੜਾ ਕੁੜੀਆਂ ਦੀ ਘਾਟ ਆ? ਸਕੂਲ 'ਚ ਇੰਨੀਆਂ ਕੁੜੀਆਂ ਨੇ, ਉਹਨਾਂ ਨੂੰ ਛੱਡ ਕੇ ਤੈਨੂੰ ਵਿਆਹੀ ਹੋਈ ਕੁੜੀ ਨਾਲ ਪਿਆਰ ਹੋ ਗਿਆ।
ਇਸ ਤਰ੍ਹਾਂ ਉਹ ਮੇਰਾ ਮਜ਼ਾਕ ਉਡਾਉਣ ਲੱਗਾ ਤੇ ਮੈਨੂੰ ਸਮਝਾਉਣ ਲੱਗਾ ਕਿ ਇੱਦਾਂ ਆਪਣੀ ਜ਼ਿੰਦਗੀ ਬਰਬਾਦ ਨਾ ਕਰ, ਪਰ ਮੇਰਾ ਮਨ ਸਮਝਣ ਨੂੰ ਤਿਆਰ ਨਹੀਂ ਸੀ ਕਿਉਂਕਿ ਮੈਂ ਤਾਂ ਉਹਨੂੰ ਸੱਚਾ ਪਿਆਰ ਕਰ ਬੈਠਾ ਸੀ। ਜਦੋਂ ਉਹ ਚਾਚੇ ਨਾਲ ਰਾਤ ਨੂੰ ਸੌਂਦੀ ਸੀ ਤਾਂ ਮੈਨੂੰ ਬੜਾ ਗੁੱਸਾ ਚੜ੍ਹਦਾ ਸੀ। ਮੈਂ ਤਾਂ ਅਜੇ ਵੀਹ ਸਾਲ ਦਾ ਸੀ ਤੇ ਚਾਚੀ ਘੱਟੋ ਘੱਟ ਅਠਾਈ ਉਨੱਤੀ ਸਾਲ ਦੀ ਸੀ। ਉਹਦਾ ਪਿਆਰ ਮੇਰੇ ਦਿਮਾਗ ਨੂੰ ਹੀ ਚੜ੍ਹ ਗਿਆ ਸੀ। ਇੱਕ ਦਿਨ ਮੈਂ ਤੇ ਚਾਚੀ ਕਮਰੇ ਵਿੱਚ ਬੈਠੇ ਸੀ। ਮੈਂ ਚਾਚੀ ਦੀ ਗੋਦੀ ਵਿੱਚ ਪਿਆ ਸੀ। ਇੰਨੇ ਨੂੰ ਉੱਧਰੋਂ ਮੇਰੀ ਮੰਮੀ ਆ ਗਈ। ਸਾਡੇ ਦੋਵਾਂ ਦੀ ਕੁਝ ਹੋਰ ਹੀ ਹਾਲਤ ਹੋਈ ਪਈ ਸੀ। ਜਦੋਂ ਮੰਮੀ ਨੇ ਸਾਨੂੰ ਇਸ ਹਾਲਤ ਵਿੱਚ ਵੇਖਿਆ ਤਾਂ ਮੰਮੀ ਪਿੱਛੇ ਹੀ ਮੁੜ ਗਈ। ਉਸ ਦਿਨ ਅਸੀਂ ਕੁੰਡੀ ਲਗਾਉਣੀ ਭੁੱਲ ਗਏ ਸੀ। ਮੈਂ ਫਟਾਫਟ ਸੈੱਟ ਜਿਹਾ ਹੋ ਕੇ ਜਦੋਂ ਮੰਮੀ ਦੇ ਪਿੱਛੇ ਗਿਆ ਤਾਂ ਮੰਮੀ ਮੈਨੂੰ ਕਹਿਣ ਲੱਗੀ, ਤੈਨੂੰ ਸ਼ਰਮ ਨਹੀਂ ਆਉਂਦੀ, ਇਹ ਸਭ ਮੈਂ ਕੀ ਦੇਖ ਰਹੀ ਹਾਂ? ਤਾਂ ਮੈਂ ਕਿਹਾ, ਮੰਮੀ ਇੱਦਾਂ ਦੀ ਕੋਈ ਗੱਲ ਨਹੀਂ ਆ। ਪਰ ਮੰਮੀ ਨੇ ਸਾਰੇ ਪਰਿਵਾਰ ਨੂੰ ਇਕੱਠਾ ਕਰ ਲਿਆ ਤੇ ਸਾਡੇ ਦੋਵਾਂ ਦੀ ਕਰਤੂਤ ਸਾਰਿਆਂ ਨੂੰ ਦੱਸ ਦਿੱਤੀ। ਚਾਚੇ ਨੇ ਮੈਨੂੰ ਬਹੁਤ ਕੁੱਟਿਆ ਤੇ ਚਾਚੀ ਨੂੰ ਵੀ ਬਹੁਤ ਕੁੱਟਿਆ ਤੇ ਚਾਚਾ ਵਾਰ-ਵਾਰ ਕਹਿ ਰਿਹਾ ਸੀ ਚਾਚੀ ਨੂੰ ਕਿ ਮੈਂ ਇਹਨੂੰ ਆਪਣੇ ਘਰ ਨਹੀਂ ਰੱਖਣਾ। ਮੰਮੀ ਇਸ ਗੱਲ 'ਤੇ ਬੜੀ ਹੈਰਾਨ ਸੀ ਕਿਉਂਕਿ ਉਹ ਚਾਚੀ ਨੂੰ ਬੜੀ ਭੋਲੀ ਭਾਲੀ ਸਮਝਦੀ ਸੀ। ਜਦੋਂ ਘਰ ਵਿੱਚ ਇੰਨਾ ਕੁਝ ਹੋ ਗਿਆ ਤਾਂ ਘਰ ਦੇ ਮੈਨੂੰ ਕਹਿਣ ਲੱਗੇ ਕਿ ਤੈਨੂੰ ਅਸੀਂ ਆਪਣੇ ਘਰ ਨਹੀਂ ਰੱਖਣਾ, ਤੈਨੂੰ ਸ਼ਰਮ ਨਹੀਂ ਆਈ ਇੱਦਾਂ ਦਾ ਕੰਮ ਕਰਦੇ ਨੂੰ? ਤਾਂ ਮੈਂ ਬਾਹਰਲੇ ਘਰ ਗਿਆ ਤੇ ਮੈਂ ਸਪਰੇਅ ਚੱਕ ਕੇ ਪੀ ਲਈ ਕਿਉਂਕਿ ਮੈਨੂੰ ਇਸ ਗੱਲ ਦੀ ਬੜੀ ਸ਼ਰਮ ਮਾਰ ਗਈ ਕਿ ਸਭ ਕੁਝ ਘਰਦਿਆਂ ਨੂੰ ਪਤਾ ਲੱਗ ਗਿਆ। ਫਿਰ ਘਰ ਦੇ ਮੈਨੂੰ ਹੌਸਪੀਟਲ 'ਚ ਲੈ ਗਏ। ਜਦੋਂ ਹੌਸਪੀਟਲ 'ਚ ਮੈਨੂੰ ਹੋਸ਼ ਆਇਆ ਤਾਂ ਡਾਕਟਰ ਨੇ ਦੱਸਿਆ ਕਿ ਇਹਨੇ ਤਾਂ ਅਜੇ ਬਹੁਤ ਘੱਟ ਸਪਰੇਅ ਪੀਤੀ ਸੀ, ਜੇ ਥੋੜ੍ਹੀ ਜਿਹੀ ਹੋਰ ਪੀ ਲੈਂਦਾ ਤਾਂ ਜ਼ਿੰਦਗੀ ਤੋਂ ਹੱਥ ਧੋ ਬੈਠਦਾ। ਜਦੋਂ ਮੇਰੀਆਂ ਅੱਖਾਂ ਖੁੱਲ੍ਹੀਆਂ ਤਾਂ ਮੈਂ ਵੇਖਿਆ ਕਿ ਮੇਰੀ ਮੰਮੀ ਮੇਰੇ ਕੋਲ ਬੈਠੀ ਰੋ ਰਹੀ ਸੀ ਤੇ ਸਾਈਡ 'ਤੇ ਚਾਚਾ, ਡੈਡੀ ਤੇ ਮੇਰੀ ਭੈਣ ਬੈਠੀ ਸੀ, ਪਰ ਚਾਚੀ ਕਿਤੇ ਵੀ ਨਹੀਂ ਸੀ। ਮੈਂ ਰੋਣ ਲੱਗ ਪਿਆ ਤੇ ਮੰਮੀ ਕਹਿਣ ਲੱਗੀ, ਪੁੱਤ ਜੋ ਜੋ ਕੁਝ ਤੇਰੇ ਨਾਲ ਹੋਇਆ ਸਾਨੂੰ ਦੱਸ, ਤੂੰ ਇੱਦਾਂ ਕਿਉਂ ਕੀਤਾ? ਤਾਂ ਮੈਂ ਚੁੱਪ ਹੋ ਗਿਆ। ਤਾਂ ਮੰਮੀ ਡੈਡੀ ਉੱਠ ਕੇ ਬਾਹਰ ਚਲੇ ਗਏ। ਤਾਂ ਮੇਰੀ ਭੈਣ ਆ ਕੇ ਮੈਨੂੰ ਪੁੱਛਣ ਲੱਗੀ ਕਿ ਮੈਨੂੰ ਦੱਸ ਸਾਰੀ ਗੱਲ ਕੀ ਆ? ਤਾਂ ਮੈਂ ਆਪਣੀ ਭੈਣ ਨੂੰ ਦੱਸਿਆ ਕਿ ਚਾਚੀ ਨੇ ਮੇਰੇ ਨਾਲ ਧੱਕਾ ਕੀਤਾ। ਮੈਂ ਸੱਚ ਕਹਿ ਰਿਹਾ, ਮੈਂ ਤਾਂ ਚਾਚੀ ਬਾਰੇ ਕਦੇ ਇੱਦਾਂ ਦਾ ਕੁਝ ਸੋਚਿਆ ਵੀ ਨਹੀਂ ਸੀ। ਮੈਂ ਉਹਨਾਂ ਨੂੰ ਸਮਝਾਇਆ ਵੀ ਸੀ ਕਿ ਉੱਦਾਂ ਦਾ ਕੁਝ ਮੇਰੇ ਬਾਰੇ ਨਾ ਸੋਚਣ, ਪਰ ਉਹਨਾਂ ਨੇ ਫੋਨ ਵਿੱਚ ਮੇਰੀ ਰਿਕਾਰਡਿੰਗ ਕਰ ਲਈ ਸੀ ਅਤੇ ਮੈਨੂੰ ਕਹਿੰਦੀ ਸੀ ਕਿ ਮੈਂ ਸਾਰਿਆਂ ਨੂੰ ਰਿਕਾਰਡਿੰਗ ਸੁਣਾ ਦਊਂਗੀ ਅਤੇ ਮੈਂ ਕਹਿ ਦੂੰਗੀ ਕਿ ਤੂੰ ਮੇਰੇ ਨਾਲ ਧੱਕਾ ਕਰਦਾ। ਇਸ ਕਰਕੇ ਮੈਂ ਡਰ ਗਿਆ ਸੀ ਅਤੇ ਹੁਣ ਹੌਲੀ ਹੌਲੀ ਮੈਨੂੰ ਉਹਦੇ ਨਾਲ ਅਟੈਚਮੈਂਟ ਹੋ ਗਈ ਸੀ। ਮੈਨੂੰ ਨਹੀਂ ਪਤਾ ਕਿ ਇਹ ਪਿਆਰ ਆ ਜਾਂ ਕੀ ਆ। ਤਾਂ ਮੇਰੀ ਭੈਣ ਕਹਿਣ ਲੱਗੀ, ਦੇਖ ਉਹ ਤੇਰੀਆਂ ਮਾਵਾਂ ਵਰਗੀ ਆ, ਮੈਨੂੰ ਪਤਾ ਤੂੰ ਜੋ ਕਹਿਣਾ ਸੱਚ ਕਹਿਣਾ, ਪਰ ਕਿਸੇ ਨੇ ਤੇਰੀ ਗੱਲ ਦਾ ਸੱਚ ਨਹੀਂ ਮੰਨਣਾ। ਚਾਚਾ ਤਾਂ ਹੁਣ ਚਾਚੀ ਨੂੰ ਘਰ ਰੱਖਣ ਨੂੰ ਤਿਆਰ ਨਹੀਂ ਆ, ਉਹ ਤਾਂ ਇਹੀ ਕਹਿ ਰਿਹਾ ਕਿ ਜੇਕਰ ਉਹ ਰਹੂਗੀ ਤਾਂ ਮੈਂ ਨਹੀਂ ਰਹੂੰਗਾ। ਤਾਂ ਮੈਂ ਆਪਣੀ ਭੈਣ ਨੂੰ ਕਿਹਾ ਕਿ ਮੈਨੂੰ ਬੜਾ ਅਫਸੋਸ ਆ ਕਿ ਮੇਰੇ ਕਰਕੇ ਚਾਚੇ ਦਾ ਘਰ ਟੁੱਟ ਗਿਆ। ਫਿਰ ਮੈਨੂੰ ਹੌਸਪੀਟਲ ਵਿੱਚੋਂ ਘਰ ਲੈ ਗਏ ਅਤੇ ਘਰ ਵਿੱਚ ਚਾਚੀ ਦੇ ਪੇਕੇ ਬੁਲਾਏ ਗਏ ਅਤੇ ਚਾਚੀ ਨੇ ਸਾਰਾ ਇਲਜ਼ਾਮ ਮੇਰੇ 'ਤੇ ਲਗਾ ਦਿੱਤਾ ਕਿ ਇਹਨੇ ਮੇਰੇ ਨਾਲ ਧੱਕਾ ਕੀਤਾ ਅਤੇ ਰੋਣ ਲੱਗ ਪਈ। ਤਾਂ ਮੈਂ ਕਿਹਾ ਕਿ ਚਾਚੀ ਝੂਠ ਬੋਲ ਰਹੀ ਆ, ਮੈਂ ਤਾਂ ਇਹਨਾਂ ਬਾਰੇ ਇੱਦਾਂ ਦਾ ਕੁਝ ਸੋਚਿਆ ਵੀ ਨਹੀਂ ਸੀ, ਇਹ ਤਾਂ ਆਪ ਮੇਰੇ ਕੋਲ ਆਉਂਦੀ ਸੀ। ਚਾਚੀ ਦੇ ਪੇਕੇ ਵੀ ਚਾਚੀ ਦੀ ਹੀ ਸਾਈਡ ਲੈ ਰਹੇ ਸੀ, ਮੇਰੀ ਗੱਲ ਕੋਈ ਨਹੀਂ ਸੁਣ ਰਿਹਾ ਸੀ। ਮੈਂ ਚਾਚੇ ਨੂੰ ਬੜਾ ਸਮਝਾਇਆ ਕਿ ਚਾਚਾ ਮੈਂ ਸੱਚ ਕਹਿ ਰਿਹਾ। ਚਾਚਾ ਕਹਿੰਦਾ, ਮੈਨੂੰ ਪਤਾ ਤੂੰ ਸੱਚ ਕਹਿ ਰਿਹਾ ਪੁੱਤ, ਇਹਨੇ ਹੀ ਇਹ ਕਰਤੂਤ ਕੀਤੀ ਹੋਣੀ ਆ।
ਚਾਚਾ ਚਾਚੀ ਦੇ ਪੇਕਿਆਂ ਨੂੰ ਕਹਿਣ ਲੱਗਿਆ, ਚੱਲ ਜੇ ਮੁੰਡੇ ਦੀ ਗਲਤੀ ਵਿੱਚ ਹੈਗੀ ਵੀ ਆ ਤਾਂ ਮੁੰਡਾ ਤਾਂ ਨਿਆਣਾ, ਉਹ ਤਾਂ ਨਿਆਣਾ ਹੀ ਵੱਜੂਗਾ, ਇਹ ਤਾਂ ਸਿਆਣੀ ਬਿਆਣੀ ਸੀ, ਇਹ ਇਹੋ ਜਿਹੀ ਆ, ਮੈਂ ਇਹੋ ਜਿਹੀ ਔਰਤ ਨੂੰ ਇੱਕ ਮਿੰਟ ਵੀ ਆਪਣੇ ਘਰ ਵਿੱਚ ਬਰਦਾਸ਼ਤ ਨਹੀਂ ਕਰੂੰਗਾ। ਤਾਂ ਉਹਦੇ ਪੇਕਿਆਂ ਨੇ ਕਾਫੀ ਸਾਰੇ ਪੈਸੇ ਮੰਗੇ, ਜਦ ਕਿ ਵਿਆਹ ਦਾ ਖਰਚਾ ਸਾਰਾ ਅਸੀਂ ਆਪ ਕੀਤਾ ਸੀ। ਤਾਂ ਘਰ ਦੇ ਕਹਿੰਦੇ ਕਿ ਜੇ ਚਾਚਾ ਉਹਦੇ ਨਾਲ ਨਹੀਂ ਰਹਿਣਾ ਚਾਹੁੰਦਾ ਤਾਂ ਫਿਰ ਪੈਸੇ ਦੇ ਕੇ ਕੰਮ ਨਿਬੇੜੋ। ਹੁਣ ਚਾਚੇ ਦਾ ਚਾਚੀ ਨਾਲ ਤਲਾਕ ਹੋ ਗਿਆ ਸੀ, ਪਰ ਮੈਨੂੰ ਇਸ ਗੱਲ ਦਾ ਬੜਾ ਅਫਸੋਸ ਸੀ ਕਿ ਮੇਰੇ ਕਰਕੇ ਚਾਚੇ ਦਾ ਘਰ ਖਰਾਬ ਹੋ ਗਿਆ। ਮੈਂ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਮਾਫ ਨਹੀਂ ਕਰ ਪਾਊਂਗਾ। ਬੇਸ਼ੱਕ ਘਰਦਿਆਂ ਨੇ ਮੈਨੂੰ ਮਾਫ ਕਰ ਦਿੱਤਾ, ਪਰ ਮੈਂ ਵੀ ਤਾਂ ਬਰਾਬਰ ਦਾ ਗੁਨੇਗਾਰ ਸੀ। ਜੇ ਮੈਂ ਉਸ ਦਿਨ ਥੋੜ੍ਹੀ ਜਿਹੀ ਸਮਝਦਾਰੀ ਵਰਤਦਾ ਤਾਂ ਕਿਸੇ ਦੀ ਜ਼ਿੰਦਗੀ ਖਰਾਬ ਹੋਣ ਤੋਂ ਬਚ ਜਾਂਦੀ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।